ਜ਼ਰਾ ਸੋਚੋ, ਜੇਕਰ ਬ੍ਰਹਿਮੰਡ ਦੇ ਸਭ ਤੋਂ ਵੱਡੇ, ਸਭ ਤੋਂ ਡੂੰਘੇ ਭੇਦਾਂ ਦਾ ਜਵਾਬ 100 ਸਾਲ ਪੁਰਾਣੇ ਕਾਗਜ਼ ਦੇ ਟੁਕੜੇ ਤੇ ਲਿਖਿਆ ਹੋਵੇ। ਇੱਕ ਅਜਿਹਾ ਫਾਰਮੂਲਾ ਜੋ ਉਸ ਵੇਲੇ ਲਿਖਿਆ ਗਿਆ ਸੀ ਜਦੋਂ ਉਸ ਭੇਦ ਦੀ ਹੋਂਦ ਬਾਰੇ ਕੋਈ ਜਾਣਦਾ ਤੱਕ ਨਹੀਂ ਸੀ। ਇਹ ਕਹਾਣੀ ਹੈ ਇੱਕ ਅਜਿਹੇ ਇਨਸਾਨ ਦੀ ਜਿਸ ਦੇ ਦਿਮਾਗ ਨੇ ਸਮੇਂ ਤੋਂ ਅੱਗੇ ਸਿੱਧਾ ਭਵਿੱਖ ਵਿੱਚ ਝਾਤ ਮਾਰ ਲਈ ਸੀ।
ਸਾਲ 2012, ਐਮਰੀ ਯੂਨੀਵਰਸਿਟੀ ਦੇ ਇੱਕ ਮੰਨੇ-ਪ੍ਰਮੰਨੇ ਗਣਿਤ ਸ਼ਾਸਤਰੀ ਨੇ, ਜਿਨ੍ਹਾਂ ਦਾ ਨਾਂ ਹੈ ਕੇਨ ਓਨੋ, ਇੱਕ ਇਹੋ ਖੋਜ ਕੀਤੀ ਜਿਸ ਨੇ ਵਿਗਿਆਨ ਦੀ ਦੁਨੀਆ ਵਿੱਚ ਤੂਫਾਨ ਲਿਆ ਦਿੱਤਾ। ਉਹਨਾਂ ਨੇ ਪਾਇਆ ਕਿ Ramanujan ਦਾ ਇੱਕ ਸਦੀ ਪੁਰਾਣਾ ਫਾਰਮੂਲਾ ਅੱਜ ਦੇ ਆਧੁਨਿਕ ਬਲੈਕ ਹੋਲਸ ਦੇ ਵਿਵਹਾਰ ਨੂੰ ਇੰਨੀ ਸਟੀਕਤਾ ਨਾਲ ਦਰਸਾਉਂਦਾ ਹੈ ਕਿ ਇਹ ਲਗਭਗ ਅਸੰਭਵ ਲੱਗਦਾ ਹੈ। ਇਹ ਫਾਰਮੂਲਾ ਲਿਖਿਆ ਗਿਆ ਸੀ ਸਾਲ 1920 ਵਿੱਚ। ਜ਼ਰਾ ਇੱਕ ਪਲ ਲਈ ਇਸ ਗੱਲ ਤੇ ਗੌਰ ਕਰੋ। ਉਦੋਂ ਤਾਂ ਬਲੈਕ ਹੋਲ ਸ਼ਬਦ ਦਾ ਵੀ ਕੋਈ ਵਜੂਦ ਨਹੀਂ ਸੀ। ਆਇਨਸਟਾਈਨ ਦੀ ਜਨਰਲ ਥਿਊਰੀ ਆਫ ਰਿਲੇਟਿਵਿਟੀ ਨੂੰ ਆਇਆਂ ਵੀ ਕੁਝ ਹੀ ਸਾਲ ਹੋਏ ਸਨ ਤੇ ਕਿਸੇ ਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਬ੍ਰਹਮੰਡ ਵਿੱਚ ਅਜਿਹੀਆਂ ਅਜੀਬੋ-ਗਰੀਬ ਚੀਜ਼ਾਂ ਹੋ ਸਕਦੀਆਂ ਨੇ। ਤਾਂ ਫਿਰ ਸਭ ਤੋਂ ਵੱਡਾ ਸਵਾਲ ਇਹ ਉੱਠਦਾ ਹੈ ਕਿ ਇਹ ਹੋਇਆ ਕਿਵੇਂ? ਇੱਕ ਐਸਾ ਇਨਸਾਨ ਜਿਸ ਕੋਲ ਯੂਨੀਵਰਸਿਟੀ ਦੀ ਕੋਈ ਡਿਗਰੀ ਨਹੀਂ ਸੀ, ਜੋ ਦੁਨੀਆ ਤੋਂ ਅਲੱਗ-ਥਲੱਗ ਭਾਰਤ ਦੇ ਇੱਕ ਕੋਨੇ ਵਿੱਚ ਬੈਠਾ ਸੀ, ਉਹ ਭੌਤਿਕ ਵਿਗਿਆਨ ਦੇ ਉਹਨਾਂ ਰਾਜ਼ਾਂ ਨੂੰ ਕਿਵੇਂ ਜਾਣ ਗਿਆ ਜਿਨ੍ਹਾਂ ਨੂੰ ਖੋਜਣ ਵਿੱਚ ਦੁਨੀਆ ਦੇ ਸਭ ਤੋਂ ਵੱਡੇ ਦਿਮਾਗਾਂ ਨੂੰ ਪੂਰੀ ਇੱਕ ਸਦੀ ਲੱਗ ਗਈ? ਇਸ ਫਾਰਮੂਲੇ ਦੇ ਪਿੱਛੇ ਦੇ ਰਾਜ਼ ਨੂੰ ਸਮਝਣ ਲਈ ਸਾਨੂੰ ਪਹਿਲਾਂ ਉਸ ਇਨਸਾਨ ਨੂੰ ਸਮਝਣਾ ਪਵੇਗਾ, Srinivasa Ramanujan.
Ramanujan ਦੀ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਸਾਲ 1887 ਵਿੱਚ ਤਾਮਿਲਨਾਡੂ ਦੇ ਇੱਕ ਛੋਟੇ ਜਿਹੇ ਪਿੰਡ ਤੋਂ। ਉਹਨਾਂ ਦੀ ਜ਼ਿੰਦਗੀ ਸ਼ੁਰੂ ਤੋਂ ਹੀ ਵਿਰੋਧਤਾਈਆਂ ਦੀ ਇੱਕ ਜਿਉਂਦੀ ਜਾਗਦੀ ਮਿਸਾਲ ਸੀ।
ਦੇਖੋ, ਇੱਕ ਪਾਸੇ ਤਾਂ ਉਹ ਇੱਕ ਅਜਿਹੇ ਗਣਿਤਕ ਜਾਦੂਗਰ ਸਨ ਜਿਸ ਦੀ ਕੋਈ ਮਿਸਾਲ ਨਹੀਂ ਮਿਲਦੀ। ਸੋਚੋ, ਸਿਰਫ 13 ਸਾਲ ਦੀ ਉਮਰ ਵਿੱਚ ਉਹਨਾਂ ਨੇ ਯੂਨੀਵਰਸਿਟੀ ਪੱਧਰ ਦੀ ਟ੍ਰਿਗਨੋਮੈਟਰੀ ਨੂੰ ਘੋਲ ਕੇ ਪੀ ਲਿਆ ਸੀ। ਪਰ ਦੂਜੇ ਪਾਸੇ ਉਹਨਾਂ ਦਾ ਸਾਰਾ ਧਿਆਨ ਸਿਰਫ ਤੇ ਸਿਰਫ ਗਣਿਤ ਤੇ ਸੀ। ਨਤੀਜਾ? ਬਾਕੀ ਸਾਰੇ ਵਿਸ਼ਿਆਂ ਵਿੱਚ ਫੇਲ, ਕਾਲਜ ਦੀ ਸਕਾਲਰਸ਼ਿਪ ਹੱਥੋਂ ਗਈ ਅਤੇ ਉਹਨਾਂ ਨੂੰ ਬੇਹੱਦ ਗਰੀਬੀ ਅਤੇ ਭੁੱਖਮਰੀ ਦਾ ਸਾਹਮਣਾ ਕਰਨਾ ਪਿਆ।
ਡਿਗਰੀ ਕੋਈ ਸੀ ਨਹੀਂ, ਨੌਕਰੀ ਕਿੱਥੇ ਮਿਲਦੀ? ਆਖਿਰਕਾਰ Ramanujan ਨੂੰ ਮਦਰਾਸ ਪੋਰਟ ਟਰਸਟ ਵਿੱਚ ਇੱਕ ਕਲਰਕ ਦੀ ਨੌਕਰੀ ਕਰਨੀ ਪਈ। ਪਰ ਉਹਨਾਂ ਦੇ ਅੰਦਰ ਜੋ ਗਣਿਤ ਦਾ ਜਵਾਲਾਮੁਖੀ ਸੀ, ਉਹ ਭਲਾ ਕਿਵੇਂ ਸ਼ਾਂਤ ਰਹਿ ਸਕਦਾ ਸੀ? ਉਹਨਾਂ ਨੇ ਹਿੰਮਤ ਕਰਕੇ ਆਪਣੇ ਕੰਮ ਦੇ ਕੁਝ ਨਮੂਨੇ ਇੰਗਲੈਂਡ ਦੇ ਵੱਡੇ-ਵੱਡੇ ਗਣਿਤ ਸ਼ਾਸਤਰੀਆਂ ਨੂੰ ਭੇਜਣੇ ਸ਼ੁਰੂ ਕਰ ਦਿੱਤੇ।
ਪਰ ਸ਼ੁਰੂਆਤ ਬਹੁਤ ਨਿਰਾਸ਼ਾਜਨਕ ਸੀ। ਦੋ ਮਸ਼ਹੂਰ ਪ੍ਰੋਫੈਸਰਾਂ ਨੇ ਉਹਨਾਂ ਦੀ ਚਿੱਠੀ ਨੂੰ ਦੇਖਿਆ ਤੇ ਬਿਨਾਂ ਕੋਈ ਜਵਾਬ ਦਿੱਤੇ ਵਾਪਸ ਭੇਜ ਦਿੱਤਾ। ਤੀਜੀ ਚਿੱਠੀ, ਇਹ ਉਹਨਾਂ ਦੀ ਆਖਰੀ ਉਮੀਦ ਸੀ। ਇਹ ਪਹੁੰਚੀ ਕੈਂਬਰਿਜ ਯੂਨੀਵਰਸਿਟੀ ਦੇ ਮਹਾਨ ਗਣਿਤ ਸ਼ਾਸਤਰੀ G.H. Hardy ਕੋਲ। ਪਰ ਹਾਰਡੀ ਨੇ ਵੀ ਜਦੋਂ ਇਹਨਾਂ ਅਜੀਬੋ-ਗਰੀਬ ਫਾਰਮੂਲਿਆਂ ਨੂੰ ਦੇਖਿਆ, ਤਾਂ ਪਹਿਲਾਂ ਉਹਨਾਂ ਨੇ ਇਸ ਨੂੰ ਕਿਸੇ ਧੋਖੇਬਾਜ਼ ਦਾ ਕੰਮ ਸਮਝ ਕੇ ਰੱਦੀ ਦੀ ਟੋਕਰੀ ਵਿੱਚ ਸੁੱਟਣ ਦਾ ਮਨ ਬਣਾ ਲਿਆ ਸੀ।
ਪਰ ਉਸ ਰਾਤ ਹਾਰਡੀ ਨੂੰ ਨੀਂਦ ਨਹੀਂ ਆਈ। ਉਹਨਾਂ ਦੇ ਦਿਮਾਗ ਵਿੱਚ ਉਹੀ ਫਾਰਮੂਲੇ ਘੁੰਮ ਰਹੇ ਸਨ। ਉਹਨਾਂ ਨੇ ਉਹ ਚਿੱਠੀ ਦੁਬਾਰਾ ਚੁੱਕੀ, ਆਪਣੇ ਸਾਥੀ ਜੇ.ਈ. ਲਿਟਲਵੁੱਡ ਨੂੰ ਬੁਲਾਇਆ ਅਤੇ ਦੋਵਾਂ ਨੇ ਮਿਲ ਕੇ ਘੰਟਿਆਂ ਬੱਧੀ ਉਹਨਾਂ ਦਾ ਅਧਿਐਨ ਕੀਤਾ। ਅਤੇ ਅੰਤ ਵਿੱਚ ਹਾਰਡੀ ਦੇ ਮੂੰਹੋਂ ਜੋ ਸ਼ਬਦ ਨਿਕਲੇ, ਉਹ ਇਤਿਹਾਸ ਬਣ ਗਏ। ਉਹਨਾਂ ਨੇ ਕਿਹਾ, ਇਹ ਫਾਰਮੂਲੇ ਸੱਚ ਹੋਣੇ ਚਾਹੀਦੇ ਹਨ, ਕਿਉਂਕਿ ਜੇ ਇਹ ਸੱਚ ਨਾ ਹੁੰਦੇ ਤਾਂ ਕਿਸੇ ਕੋਲ ਇਹਨਾਂ ਨੂੰ ਬਣਾਉਣ ਦੀ ਕਲਪਨਾ ਸ਼ਕਤੀ ਵੀ ਨਹੀਂ ਹੁੰਦੀ। ਉਹ ਸਮਝ ਗਏ ਸਨ ਕਿ ਉਹਨਾਂ ਨੇ ਗਣਿਤ ਦੇ ਇੱਕ ਗੁੰਮਨਾਮ ਹੀਰੇ ਨੂੰ ਲੱਭ ਲਿਆ ਹੈ।
ਹਾਰਡੀ ਨੇ ਬਿਨਾਂ ਕੋਈ ਦੇਰ ਕੀਤੇ Ramanujan ਨੂੰ ਕੈਂਬਰਿਜ ਆਉਣ ਦਾ ਸੱਦਾ ਭੇਜ ਦਿੱਤਾ, ਪਰ ਉਸ ਸਮੇਂ ਦੇ ਕੱਟੜ ਬ੍ਰਾਹਮਣ ਸਮਾਜ ਵਿੱਚ ਸਮੁੰਦਰ ਪਾਰ ਕਰਨਾ ਇੱਕ ਬਹੁਤ ਵੱਡਾ ਪਾਪ ਮੰਨਿਆ ਜਾਂਦਾ ਸੀ। ਪਰ ਫਿਰ ਇੱਕ ਚਮਤਕਾਰ ਹੋਇਆ। Ramanujan ਦੀ ਮਾਂ ਨੂੰ ਉਹਨਾਂ ਦੀ ਕੁਲਦੇਵੀ Namagiri Devi ਨੇ ਸੁਪਨੇ ਵਿੱਚ ਦਰਸ਼ਨ ਦੇ ਕੇ ਜਾਣ ਦੀ ਆਗਿਆ ਦਿੱਤੀ ਅਤੇ 1914 ਵਿੱਚ Ramanujan ਕੈਂਬਰਿਜ ਪਹੁੰਚ ਗਏ।
ਇੰਗਲੈਂਡ ਦੀ ਹੱਡਚੀਰਵੀਂ ਠੰਡ, ਬਿਲਕੁਲ ਵੱਖਰਾ ਸੱਭਿਆਚਾਰ ਅਤੇ ਸ਼ੁੱਧ ਸ਼ਾਕਾਹਾਰੀ ਹੋਣ ਕਰਕੇ ਖਾਣੇ ਦੀ ਭਾਰੀ ਸਮੱਸਿਆ, ਇਹਨਾਂ ਸਭ ਮੁਸ਼ਕਲਾਂ ਦੇ ਬਾਵਜੂਦ Ramanujan ਨੇ ਗਣਿਤ ਦੀ ਦੁਨੀਆ ਵਿੱਚ ਤਹਿਲਕਾ ਮਚਾ ਦਿੱਤਾ। ਸਿਰਫ ਕੁਝ ਹੀ ਸਾਲਾਂ ਵਿੱਚ ਉਹ ਰਾਇਲ ਸੁਸਾਇਟੀ ਅਤੇ ਟ੍ਰਿਨਿਟੀ ਕਾਲਜ ਦੋਵਾਂ ਦੇ ਫੈਲੋ ਬਣਨ ਵਾਲੇ ਪਹਿਲੇ ਭਾਰਤੀਆਂ ਵਿੱਚੋਂ ਇੱਕ ਬਣ ਗਏ। ਇਹ ਇੱਕ ਬਹੁਤ ਵੱਡੀ ਇਤਿਹਾਸਿਕ ਪ੍ਰਾਪਤੀ ਸੀ।
ਪਰ ਇਸ ਸਫਲਤਾ ਦੀ ਉਹਨਾਂ ਨੇ ਬਹੁਤ ਵੱਡੀ ਕੀਮਤ ਚੁਕਾਈ। ਪਹਿਲੇ ਵਿਸ਼ਵ ਯੁੱਧ ਕਾਰਨ ਭੋਜਨ ਦੀ ਕਮੀ, ਪਰਿਵਾਰ ਤੋਂ ਦੂਰੀ ਅਤੇ ਇੰਗਲੈਂਡ ਦਾ ਮੌਸਮ, ਇਹ ਸਭ ਉਹਨਾਂ ਦੀ ਸਿਹਤ ਤੇ ਬਹੁਤ ਭਾਰੀ ਪਿਆ। ਉਹ ਬੁਰੀ ਤਰ੍ਹਾਂ ਬਿਮਾਰ ਹੋ ਗਏ, ਡਿਪਰੈਸ਼ਨ ਵਿੱਚ ਚਲੇ ਗਏ। ਇੱਥੋਂ ਤੱਕ ਕਿ ਇੱਕ ਵਾਰ ਉਹਨਾਂ ਨੇ ਲੰਡਨ ਵਿੱਚ ਰੇਲ ਗੱਡੀ ਦੇ ਅੱਗੇ ਛਾਲ ਮਾਰ ਕੇ ਜਾਨ ਦੇਣ ਦੀ ਕੋਸ਼ਿਸ਼ ਵੀ ਕੀਤੀ।
ਇਹ ਸਫ਼ਰ ਕਿੰਨਾ ਭਾਵੁਕ ਅਤੇ ਪ੍ਰੇਰਣਾਦਾਇਕ ਹੈ, ਹੈ ਨਾ? ਜੇਕਰ ਇਸ ਮਹਾਨ ਪ੍ਰਤਿਭਾ ਦੀ ਕਹਾਣੀ ਨੇ ਹੁਣ ਤੱਕ ਦਿਲ ਨੂੰ ਛੁਇਆ ਹੈ, ਤਾਂ ਇੱਕ ਲਾਈਕ ਤਾਂ ਬਣਦਾ ਹੀ ਹੈ। ਚਲੋ ਐਲਗੋਰਿਦਮ ਨੂੰ ਵੀ ਦੱਸੀਏ ਕਿ ਅਜਿਹੀਆਂ ਕਹਾਣੀਆਂ ਵਿੱਚ ਕਿੰਨੀ ਤਾਕਤ ਹੁੰਦੀ ਹੈ।
1919 ਵਿੱਚ Ramanujan ਬਹੁਤ ਗੰਭੀਰ ਬਿਮਾਰੀ ਦੀ ਹਾਲਤ ਵਿੱਚ ਭਾਰਤ ਵਾਪਸ ਆ ਗਏ ਅਤੇ ਸਿਰਫ ਇੱਕ ਸਾਲ ਬਾਅਦ 1920 ਵਿੱਚ ਸਿਰਫ 32 ਸਾਲ ਦੀ ਛੋਟੀ ਜਿਹੀ ਉਮਰ ਵਿੱਚ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਪਰ ਉਹ ਆਪਣੇ ਪਿੱਛੇ ਛੱਡ ਗਏ ਸਨ ਆਪਣੀਆਂ ਨੋਟਬੁੱਕਾਂ, ਇੱਕ ਅਜਿਹਾ ਖਜ਼ਾਨਾ ਜਿਸ ਦੇ ਰਾਜ਼ਾਂ ਨੂੰ ਦੁਨੀਆ ਅੱਜ ਤੱਕ ਖੋਲ੍ਹਣ ਦੀ ਕੋਸ਼ਿਸ਼ ਕਰ ਰਹੀ ਹੈ।
ਉਹਨਾਂ ਦੇ ਦਿਮਾਗ ਦੀ ਬਿਜਲੀ ਵਰਗੀ ਤੇਜ਼ੀ ਦਾ ਇੱਕ ਬਹੁਤ ਹੀ ਮਸ਼ਹੂਰ ਕਿੱਸਾ ਹੈ। ਇੱਕ ਵਾਰ G.H. Hardy ਹਸਪਤਾਲ ਵਿੱਚ ਬਿਮਾਰ Ramanujan ਨੂੰ ਮਿਲਣ ਗਏ। ਗੱਲਾਂ-ਗੱਲਾਂ ਵਿੱਚ ਉਹਨਾਂ ਨੇ ਦੱਸਿਆ ਕਿ ਜਿਸ ਟੈਕਸੀ ਵਿੱਚ ਉਹ ਆਏ ਸਨ, ਉਸ ਦਾ ਨੰਬਰ 1729 ਸੀ ਤੇ ਉਹਨਾਂ ਨੂੰ ਇਹ ਨੰਬਰ ਬੜਾ ਹੀ ਬੋਰਿੰਗ, ਇੱਕ ਡਲ ਨੰਬਰ ਲੱਗਾ।
ਮੌਤ ਦੇ ਬਿਸਤਰ ਤੇ ਪਏ Ramanujan ਦੇ ਚਿਹਰੇ ਤੇ ਇੱਕ ਹਲਕੀ ਜਿਹੀ ਮੁਸਕਰਾਹਟ ਆਈ ਅਤੇ ਉਹਨਾਂ ਨੇ ਤੁਰੰਤ ਜਵਾਬ ਦਿੱਤਾ, "ਨਹੀਂ ਹਾਰਡੀ, ਇਹ ਇੱਕ ਬਹੁਤ ਹੀ ਦਿਲਚਸਪ ਨੰਬਰ ਹੈ। ਇਹ ਸਭ ਤੋਂ ਛੋਟੀ ਸੰਖਿਆ ਹੈ ਜਿਸ ਨੂੰ ਦੋ ਵੱਖ-ਵੱਖ ਤਰੀਕਿਆਂ ਨਾਲ ਦੋ ਕਿਊਬਸ ਦੇ ਜੋੜ ਵਜੋਂ ਲਿਖਿਆ ਜਾ ਸਕਦਾ ਹੈ।" ਇਹ ਜਵਾਬ ਸੁਣ ਕੇ ਹਾਰਡੀ ਦੇ ਹੋਸ਼ ਉੱਡ ਗਏ।
ਉਹਨਾਂ ਦੀਆਂ ਨੋਟਬੁੱਕਾਂ ਵਿੱਚ 4000 ਤੋਂ ਵੱਧ ਅਜਿਹੇ ਨਤੀਜੇ ਸਨ ਜਿਨ੍ਹਾਂ ਦਾ ਕੋਈ ਸਬੂਤ ਨਹੀਂ ਸੀ, ਬਸ ਨਤੀਜੇ ਸਨ। ਉਹਨਾਂ ਦੇ Mock Theta Function, ਜੋ ਉਹਨਾਂ ਨੇ ਆਪਣੇ ਆਖਰੀ ਦਿਨਾਂ ਵਿੱਚ ਮੌਤ ਨਾਲ ਲੜਦੇ ਹੋਏ ਲਿਖੇ ਸਨ, ਉਹੀ ਫੰਕਸ਼ਨ ਅੱਜ ਸਾਨੂੰ ਬਲੈਕ ਹੋਲਸ ਦੇ ਅੰਦਰ ਛੁਪੀ ਹੋਈ ਜਾਣਕਾਰੀ ਦੀ ਮਾਤਰਾ ਨੂੰ ਸਮਝਣ ਵਿੱਚ ਮਦਦ ਕਰ ਰਹੇ ਹਨ। ਇੰਨਾ ਹੀ ਨਹੀਂ, ਉਹਨਾਂ ਦਾ ਕੰਮ ਸਟ੍ਰਿੰਗ ਥਿਊਰੀ ਦਾ ਵੀ ਇੱਕ ਮੁੱਖ ਥੰਮ੍ਹ ਬਣਿਆ, ਜੋ ਬ੍ਰਹਮੰਡ ਨੂੰ ਸਮਝਣ ਦੀ ਸਭ ਤੋਂ ਐਡਵਾਂਸਡ ਥਿਊਰੀਜ਼ ਵਿੱਚੋਂ ਇੱਕ ਹੈ। ਇਹ ਗੱਲ ਸੋਚ ਕੇ ਲੂੰ ਕੰਡੇ ਖੜੇ ਹੋ ਜਾਂਦੇ ਹਨ। 100 ਸਾਲ ਪਹਿਲਾਂ ਲਿਖੀਆਂ ਗਈਆਂ ਗੱਲਾਂ ਅੱਜ ਵਿਗਿਆਨ ਦੀਆਂ ਸਭ ਤੋਂ ਵੱਡੀਆਂ ਪਹੇਲੀਆਂ ਨੂੰ ਸੁਲਝਾ ਰਹੀਆਂ ਹਨ। ਤੁਹਾਡੇ ਸਭ ਦੇ ਖਿਆਲ ਵਿੱਚ ਉਹਨਾਂ ਦੀਆਂ ਨੋਟਬੁੱਕਾਂ ਵਿੱਚ ਹੋਰ ਕਿਹੜੇ-ਕਿਹੜੇ ਰਾਜ਼ ਛੁਪੇ ਹੋ ਸਕਦੇ ਹਨ? ਆਪਣਾ ਜਵਾਬ ਕਮੈਂਟਸ ਵਿੱਚ ਜ਼ਰੂਰ ਲਿਖਣਾ।
ਪਰ ਅਸੀਂ ਮੁੜ ਕਿੜ ਕੇ ਉਸੇ ਇੱਕ ਸਵਾਲ ਤੇ ਆ ਜਾਂਦੇ ਹਾਂ। Ramanujan ਦੀ ਇਸ ਬੇਮਿਸਾਲ ਅਲੌਕਿਕ ਪ੍ਰਤਿਭਾ ਦਾ ਸਰੋਤ ਕੀ ਸੀ? ਕੀ ਇਹ ਸਿਰਫ ਇੱਕ ਬਹੁਤ ਤਿੱਖਾ ਦਿਮਾਗ ਸੀ ਜਾਂ ਇਸ ਦੇ ਪਿੱਛੇ ਕੁਝ ਹੋਰ ਸੀ? ਖੈਰ, Ramanujan ਦਾ ਖੁਦ ਦਾ ਜਵਾਬ ਇਸ ਕਹਾਣੀ ਨੂੰ ਹੋਰ ਵੀ ਜ਼ਿਆਦਾ ਰਹੱਸਮਈ ਬਣਾ ਦਿੰਦਾ ਹੈ।
Ramanujan ਦਾ ਪੱਕਾ ਅਟੁੱਟ ਵਿਸ਼ਵਾਸ ਸੀ ਕਿ ਉਹਨਾਂ ਦੀ ਇਹ ਗਣਿਤਕ ਯੋਗਤਾ ਕੋਈ ਆਮ ਯੋਗਤਾ ਨਹੀਂ ਹੈ, ਬਲਕਿ ਇਹ ਉਹਨਾਂ ਦੀ ਕੁਲ ਦੇਵੀ, ਦੇਵੀ ਨਾਮਗਿਰੀ ਤਾਇਯਾਰ ਵੱਲੋਂ ਦਿੱਤੀ ਗਈ ਇੱਕ ਰੱਬੀ ਦਾਤ ਹੈ, ਇੱਕ ਡਿਵਾਈਨ ਗਿਫਟ ਹੈ। ਉਹਨਾਂ ਲਈ ਗਣਿਤ ਅਤੇ ਅਧਿਆਤਮਿਕਤਾ ਦੋ ਵੱਖ-ਵੱਖ ਚੀਜ਼ਾਂ ਨਹੀਂ, ਬਲਕਿ ਇੱਕੇ ਸਨ।
ਉਹ ਅਕਸਰ ਕਹਿੰਦੇ ਸਨ ਕਿ ਦੇਵੀ ਉਹਨਾਂ ਦੀ ਜੀਭ ਤੇ ਫਾਰਮੂਲੇ ਰੱਖ ਦਿੰਦੀ ਹੈ। ਉਹਨਾਂ ਨੂੰ ਸੁਪਨੇ ਵਿੱਚ ਇੱਕ ਲਾਲ ਰੰਗ ਦਾ ਪਰਦਾ ਦਿਖਾਈ ਦਿੰਦਾ ਸੀ, ਜਿਸ ਤੇ ਇੱਕ ਹੱਥ ਗਣਿਤ ਦੇ ਗੁੰਝਲਦਾਰ ਫਾਰਮੂਲੇ ਲਿਖਦਾ ਜਾਂਦਾ ਸੀ ਅਤੇ ਉਹ ਜਾਗਣ ਤੋਂ ਬਾਅਦ ਉਹਨਾਂ ਨੂੰ ਕਾਗਜ਼ ਤੇ ਉਤਾਰ ਲੈਂਦੇ ਸਨ। ਇਹ ਗੱਲ ਪ੍ਰਤਿਭਾ ਤੇ ਬ੍ਰਹਮ ਗਿਆਨ ਦੇ ਵਿਚਕਾਰ ਦੀ ਲਕੀਰ ਨੂੰ ਬਿਲਕੁਲ ਹੀ ਮਿਟਾ ਦਿੰਦੀ ਹੈ। ਉਹਨਾਂ ਦੀ ਪ੍ਰਤਿਭਾ ਕਿੰਨੀ ਅਸਾਧਾਰਨ ਸੀ, ਇਸ ਦਾ ਸਭ ਤੋਂ ਵੱਡਾ ਸਬੂਤ ਖੁਦ G.H. Hardy ਨੇ ਦਿੱਤਾ। ਜਦੋਂ ਉਹਨਾਂ ਨੇ ਦੁਨੀਆ ਦੇ ਗਣਿਤ ਸ਼ਾਸਤਰੀਆਂ ਨੂੰ 100 ਵਿੱਚੋਂ ਰੇਟ ਕੀਤਾ, ਤਾਂ ਉਹਨਾਂ ਨੇ ਆਪਣੇ ਆਪ ਨੂੰ ਸਿਰਫ 25 ਅਤੇ ਆਪਣੇ ਸਾਥੀ ਲਿਟਲਵੁੱਡ ਨੂੰ 30 ਨੰਬਰ ਦਿੱਤੇ, ਪਰ Ramanujan ਨੂੰ ਉਹਨਾਂ ਨੂੰ ਦਿੱਤੇ ਪੂਰੇ 100 ਦੇ 100 ਅਤੇ ਕਿਹਾ ਕਿ ਉਹ ਇੱਕ ਵੱਖਰੀ ਹੀ ਸ਼੍ਰੇਣੀ ਵਿੱਚ ਸਨ, ਜਿਸ ਦੀ ਤੁਲਨਾ ਕਿਸੇ ਨਾਲ ਨਹੀਂ ਹੋ ਸਕਦੀ।
ਤਾਂ ਅੰਤ ਵਿੱਚ ਅਸੀਂ ਇਸ ਇੱਕ ਵੱਡੇ ਸਵਾਲ ਤੇ ਆ ਕੇ ਰੁਕ ਜਾਂਦੇ ਹਾਂ ਕਿ Ramanujan ਸਿਰਫ ਇੱਕ ਬੇਹੱਦ ਬੁੱਧੀਮਾਨ ਇਨਸਾਨ ਸਨ, ਇੱਕ ਅਜਿਹੀ ਪ੍ਰਤਿਭਾ ਜੋ ਸਦੀਆਂ ਵਿੱਚ ਇੱਕ ਵਾਰ ਜਨਮ ਲੈਂਦੀ ਹੈ, ਜਾਂ ਕੀ ਉਹ ਸੱਚਮੁੱਚ ਬ੍ਰਹਮਾਂਡੀ ਗਿਆਨ ਨਾਲ ਸਿੱਧੇ ਜੁੜੇ ਹੋਏ ਸਨ, ਇੱਕ ਅਜਿਹਾ ਮਾਧਿਅਮ ਜਿਸ ਰਾਹੀਂ ਇਹ ਬ੍ਰਹਿਮੰਡ ਖੁਦ ਆਪਣੇ ਰਾਜ਼ ਖੋਲ੍ਹ ਰਿਹਾ ਸੀ?
Ramanujan ਦੀ ਕਹਾਣੀ ਸਿਰਫ ਗਣਿਤ ਦੀ ਨਹੀਂ, ਬਲਕਿ ਮਨੁੱਖੀ ਦਿਮਾਗ ਦੀ ਬੇਅੰਤ ਸਮਰੱਥਾ ਅਤੇ ਬ੍ਰਹਮੰਡ ਦੇ ਅਣਸੁਲਝੇ ਰਹੱਸਿਆਂ ਦੀ ਕਹਾਣੀ ਹੈ। ਜੇ ਇਸ ਕਹਾਣੀ ਨੇ ਦਿਮਾਗ ਦੀਆਂ ਬੱਤੀਆਂ ਜਗਾਈਆਂ ਹਨ, ਤਾਂ ਇਸ ਨੂੰ ਕਿਸੇ ਅਜਿਹੇ ਦੋਸਤ ਨਾਲ ਸ਼ੇਅਰ ਕਰੋ ਜਿਸ ਦੇ ਦਿਮਾਗ ਦੀ ਬੱਤੀ ਤੁਸੀਂ ਜਗਾਉਣਾ ਚਾਹੁੰਦੇ ਹੋ। ਔਰ ਹੋਰ ਅਜਿਹੀਆਂ ਹੈਰਾਨ ਕਰਨ ਵਾਲੀਆਂ ਕਹਾਣੀਆਂ ਲਈ Spiritual Essence ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਅਗਲੀ ਵਾਰ ਮਿਲਦੇ ਹਾਂ।